ਤੇ ਇਸ ਵੇਲੇ ਦੀ ਵੱਡੀ ਖਬਰ ਬਟਾਲਾ ਦੇ ਪਿੰਡ ਮੂਲਿਆਵਾਲ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਹਿਚਾਣ ਕੁਲਵੰਤ ਸਿੰਘ ਪੁੱਤਰ ਲਾਲ ਸਿੰਘ ਵਜੋਂ ਹੋਈ ਹੈ। ਜੋ ਜਾਣਕਾਰੀ ਮਿਲ ਰਹੀ ਹੈ ਕਿ ਕੁਲਵੰਤ ਸਿੰਘ ਆਪਣੇ ਘਰ ਦੇ ਵਿੱਚ ਮੌਜੂਦ ਸੀਗਾ ਤਾਂ ਮੋਟਰਸਾਈਕਲ ਤੇ ਦ- ਅ, ਦੋ ਸਵਾਰ ਜਿਹੜੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਪਹਿਲਾਂ ਕੁਲਵੰਤ ਦੇ ਘਰ ਦਾ ਗੇਟ ਖੜਕਾਇਆ ਜਾਂਦਾ ਤੇ ਬਾਅਦ ਦੇ ਵਿੱਚ ਜਦੋਂ ਕੁਲਵੰਤ ਗੇਟ ਤੇ ਪਹੁੰਚਦਾ ਤਾਂ ਉਹਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਇੱਕ ਤੋਂ ਬਾਅਦ ਇੱਕ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਸਿੱਧੀਆਂ ਪੰਜ ਗੋਲੀਆਂ ਕੁਲਵੰਤ ਤੇ ਜਾ ਲੱਗਦੀਆਂ ਨੇ ਤੇ ਉਸ ਤੋਂ ਬਾਅਦ ਕੁਲਵੰਤ ਸਿੰਘ ਨੂੰ amritsar ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਜਿੱਥੇ ਉਸ ਦੀ ਮੌਤ ਹੋ ਜਾਂਦੀ ਆ। ਤਾਂ ਬਟਾਲਾ ਦਾ ਪਿੰਡ ਹੈਗਾ ਮੂਲਿਆਵਾਲ, ਜਿੱਥੇ ਇਹ ਵੱਡੀ ਦਹਿਸ਼ਤ ਫੈਲੀ ਹੈਗੀ ਆ। ਹਾਲਾਂਕਿ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਉਹ ਸ਼ੂਟਰ ਜਾਂ ਕਾਤਲ ਜਿਹੜੇ ਉਹ ਕੌਣ ਸਨ, ਆਖਿਰਕਾਰ ਕੁਲਵੰਤ ਦੀ ਉਹਨਾਂ ਦੇ ਨਾਲ ਰੰਜਿਸ਼ ਕਿਸ ਦੀ ਗੱਲ ਦੀ ਸੀਗੀ। ਤਾਂ ਪੁਲਿਸ ਜਿਹੜੀ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਲੱਗ ਚੁੱਕੀ ਆ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ। ਜੇਕਰ ਕੁਲਵੰਤ ਦੀ ਗੱਲ ਕੀਤੀ ਜਾਵੇ ਤਾਂ ਅ, ਪੰਜਾਹ ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈਗੀ ਆ। ਈ-ਰਿਕਸ਼ਾ ਉਹ ਚਲਾਉਂਦਾ ਸੀਗਾ। ਇੱਕ ਬੇਟਾ ਉਸ ਦਾ ਫੋਰਨ ਦੱਸਿਆ ਜਾ ਰਿਹਾ, ਜਦੋਂ ਕਿ ਇੱਕ ਬੇਟਾ ਉਸ ਦਾ ਜੇਲ੍ਹ ਦੇ ਵਿੱਚ ਹੈਗਾ। ਤਾਂ ਅਜਿਹੇ ਦੇ ਵਿੱਚ ਕੁਲਵੰਤ ਜੋ ਘਰ ਦੇ ਵਿੱਚ ਮੌਜੂਦ ਸੀਗਾ, ਉਸ ਦੀ ਪਤਨੀ, ਇੱਕ ਬੇਟੀ ਦੱਸੀ ਜਾ ਰਹੀ ਆ ਕਿ ਉਹ ਘਰ ਦੇ ਵਿੱਚ ਮੌਜੂਦ ਸੀਗੇ। ਤਾਂ ਸਵੇਰੇ ਜੋ ਜਾਣਕਾਰੀ ਮਿਲ ਰਹੀ ਹੈ ਕਿ ਅ, ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ, ਉਹਨਾਂ ਦੇ ਵੱਲੋਂ ਪਹਿਲਾਂ ਗੇਟ ਖੜਕਾਇਆ ਜਾਂਦਾ ਤੇ ਬਾਅਦ ਦੇ ਵਿੱਚ ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਘਰ ਦਾ ਮੇਨ ਦਰਵਾਜ਼ਾ ਬੂਹਾ ਜਦੋਂ ਕੋਈ ਖੜਕਾਉਂਦਾ ਹੈਗਾ ਤਾਂ ਘਰ ਦਾ ਮੈਂਬਰ ਜਦੋਂ ਜਾਂਦਾ ਹੈਗਾ ਤੇ ਉਹ ਦੇਖਦੇ ਨੇ ਕਿ ਉਹ ਕੁਲਵੰਤ ਹੀ ਹੈਗਾ। ਤਾਂ ਜਦੋਂ ਹੀ ਉਹ ਦਰਵਾਜ਼ਾ ਖੋਲ੍ਹਦਾ ਤੇ ਉਹਨਾਂ ਦੇ ਵੱਲੋਂ ਸਿੱਧੀ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਇੱਕ ਨਹੀਂ, ਦੋ ਨਹੀਂ, ਸਗੋਂ ਪੰਜ ਫਾਇਰ ਜਿਹੜੇ ਉਹ ਕੁਲਵੰਤ ਤੇ ਕੀਤੇ ਜਾਂਦੇ ਨੇ ਤੇ ਬਾਅਦ ਦੇ ਵਿੱਚ ਕੁਲਵੰਤ ਨੂੰ ਜ਼ਖਮੀ ਹਾਲਤ ਦੇ ਵਿੱਚ amritsar ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਤੇ ਜਿੱਥੇ ਉਸ ਦੀ ਮੌਤ ਹੋ ਗਈ ਆ। ਤਾਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕੁਲਵੰਤ ਜੋ ਈ-ਰਿਕਸ਼ਾ ਚਲਾਉਂਦਾ ਸੀਗਾ, ਹਾਲਾਂਕਿ ਪਰਿਵਾਰ ਨੂੰ ਵੀ ਹਜੇ ਯਕੀਨ ਨਹੀਂ ਹੋ ਰਿਹਾ ਕਿ ਉਸ ਦੀ ਨਾ ਕਿਸੇ ਨਾਲ ਕੋਈ ਰੰਜਿਸ਼ ਸੀ, ਨਾ ਕੋਈ ਲੜਾਈ ਸੀ। ਆਖਿਰਕਾਰ ਫਿਰ ਕਿਸ ਵਜ੍ਹਾ ਕਰਕੇ ਜਿਹੜੇ ਜਿਹੜੇ ਕਾਤਲ ਸੀਗੇ ਉਹਨਾਂ ਦੇ ਵੱਲੋਂ ਸ਼ੂਟਿੰਗ ਕੀਤੀ ਗਈ ਆ, ਕਿ ਆਖਿਰਕਾਰ ਕਿਸ ਵਜ੍ਹਾ ਕਰਕੇ ਕੁਲਵੰਤ ਦਾ ਕਤਲ ਕੀਤਾ ਗਿਆ। ਤਾਂ ਬਟਾਲਾ ਦਾ ਪਿੰਡ ਇਹ ਮੂਲਿਆਵਾਲ ਹੈਗਾ, ਜਿੱਥੇ ਵੱਡੀ ਵਾਰਦਾਤ ਵਾਪਰੀ ਹੈਗੀ ਹੈ, ਜਿੱਥੇ ਪੰਜਾਹ ਸਾਲਾ ਕੁਲਵੰਤ ਦਾ ਕਤਲ ਕੀਤਾ ਗਿਆ। ਅਜਿਹੇ ਦੇ ਵਿੱਚ ਜੋ ਮ੍ਰਿਤਕ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ। ਪੁਲਿਸ ਵੀ ਉਹਨਾਂ ਦੇ ਘਰ ਪਹੁੰਚ ਚੁੱਕੀ ਆ। ਉਹਨਾਂ ਦਾ ਕੀ ਕਹਿਣਾ, ਤੁਹਾਨੂੰ ਉਹ ਸੁਣਾ ਦਿੰਦੇ ਆ।
ਮੇਰਾ ਨਾਮ ਸ਼ਿਵਦਿਆਲ ਸਿੰਘ, ਸਰਪੰਚ ਪਿੰਡ ਮੂਲਿਆਂਵਾਲ ਤੋਂ। ਅੱਜ ਸਾਡੇ ਪਿੰਡ ਕੋਈ ਦਸ ਸਾਢੇ ਦਸ ਵਜੇ ਦੇ ਕਰੀਬ ਘਟਨਾ ਹੋਈ ਆ, ਜਿਹਦੇ ਵਿੱਚ ਅਣਜਾਣ ਬੰਦੇ ਦੋ ਆਏ ਮੋਟਰਸਾਈਕਲ ਤੇ ਤੇ ਉਹ ਇੱਕ ਘਰ 'ਚ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ ਅਗਾਂਹ ਚਲੇ ਗਏ ਨੇ।
ਕਿਹਨੂੰ ਮਾਰੀ?
ਕੁਲਵੰਤ ਸਿੰਘ ਪੁੱਤਰ ਲਾਲ ਸਿੰਘ ਨੂੰ।
ਕਿੰਨੀ ਏਜ ਹੈ?
ਉਹਨਾਂ ਦੀ ਏਜ ਕੋਈ ਪੰਤਾਲੀ ਪੰਜਾਹ ਦੇ ਕਰੀਬ ਹੈਗੀ।
ਸਾਰਾ ਕੰਮ ਕਰਦੇ?
ਉਹ ਤੇ ਈ ਰਿਕਸ਼ਾ ਚਲਾਉਂਦਾ ਜੀ।
ਕੀ ਲੱਗਦਾ ਕੋਈ ਰੰਜਿਸ਼ ਹੈ?
ਰੰਜਿਸ਼ ਦੇ ਕਰਕੇ ਹੀ ਹੋਇਆ ਹੈਗਾ ਇਹ ਜੀ। ਤੇ ਅਸੀਂ ਖੁਦ ਤਾਂ ਨਹੀਂ ਦੇਖੇ ਹੈਗੇ ਵੀ, ਪਰ ਉਹ ਉਹਨਾਂ ਦੀ ਬੇਟੀ ਵੀ ਕਹਿੰਦੀ ਕਿ ਮੈਂ ਪਹਿਚਾਣਦੀ ਹਾਂ, ਕੋਈ ਬਟਾਲੇ ਤੋਂ ਦੱਸਦੀ ਹੈ, ਪਤਾ ਨਹੀਂ ਉਹਨੂੰ ਉਹ ਕੰਫਰਮ ਉਹੀ ਕਰ ਸਕਦੇ ਨੇ।
ਕਿੰਨੀਆਂ ਗੋਲੀਆਂ ਮਾਰੀਆਂ?
ਪੰਜ ਗੋਲੀਆਂ ਲੱਗੀਆਂ।
ਲੱਗੀਆਂ ਕਿੰਨੀਆਂ?
ਪੰਜ ਗੋਲੀਆਂ ਲੱਗੀਆਂ।
ਤੇ ਹਾਂ।
ਮੇਰਾ ਨਾਮ ਰਿਸ਼ਪਾਲ ਸਿੰਘ ਹੈ। ਸਰ, ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਬਾਹਰ ਚਲ ਗਿਆ ਸੀਗਾ ਤੇ ਬਾਹਰੋਂ ਆਇਆ, ਆਣ ਕੇ ਪਤਾ ਲੱਗਾ ਵੀ ਆਏ ਆ ਤੇ ਦੋ ਜਣੇ ਗੇਟ ਖਲਾਇਆ, ਗੇਟ ਖਲਾਉਂਦਾ ਸਾਰੇ ਗੋਲੀਆਂ ਮਾਰਤੀਆਂ।
ਤੁਹਾਡੇ ਕੀ ਲੱਗਦੇ ਜਿਹਨੇ ਗੋਲੀ?
ਮੇਰਾ ਭਰਾ ਸੀ ਛੋਟਾ। ਪੰਜ ਗੋਲੀਆਂ ਦੱਸਦੇ ਆ ਵੀ ਵੱਜੀਆਂ ਸੀਗੀਆਂ, ਪਰ ਉਹਨੂੰ ਦੋ ਆਂਦੇ ਲੱਗੀਆਂ ਨੇ। ਇਹ ਤੇ ਮੈਨੂੰ ਹੁਣ ਪਤਾ ਨਹੀਂ ਵੀ ਲੱਗੀਆਂ ਕਿੰਨੀਆਂ ਕਿੰਨੀਆਂ ਨਹੀਂ ਆ। ਹੁਣ amritsar ਖੜਿਆ, ਪਹਿਲਾਂ ਇੱਥੇ ਖੜਿਆ ਸੀਗਾ ਸਿਵਲ ਹਸਪੀਟਲ ਤੇ ਹੁਣ amritsar ਖੜਿਆ ਅਮਨਦੀਪ ਦੇ, ਉੱਥੇ ਹੁਣ ਡੈਥ ਹੋ ਚੁੱਕੀ ਉਹਦੀ। ਫੋਨ ਆਇਆ ਉੱਥੋਂ, ਉਹਦੀ ਡੈਥ ਹੋ ਚੁੱਕੀ ਹੈ। ਤੇ ਤੇ ਪਰਿਵਾਰ ਚ ਬੇਟੀ ਹੈ ਤੇ ਆਪ ਹੀ ਤੇ ਨਾਲ ਦੀ ਬੇਟੇ ਦੋ ਹੀ, ਉਹ ਬਾ- ਇੱਕ ਬਾਹਰ ਹੈ ਤੇ ਇੱਕ ਜੇਲ੍ਹ 'ਚ ਹੈ।
ਸਰ, ਕੋਈ ਸੀਸੀਟੀਵੀ ਕੈਮਰਾ ਕੋਈ ਮਹੱਲੇ 'ਚ ਕਿਤੇ ਲੱਗਾ ਹੋਇਆ ਆਲੇ ਦੁਆਲੇ, ਕੋਈ ਚੈੱਕ
ਲੱਗੇ ਆ, ਪਰ ਉਹਨੂੰ ਆਇਆ ਹੀ ਨਹੀਂ ਵਿੱਚ, ਪੂਰਾ ਕਵਰ ਕਵਰ ਨਹੀਂ ਹੋਇਆ। ਪੁਲਿਸ ਆਈ ਹੈ।
ਸਰ, ਜਿਹੜੀ ਇਹ ਘਟਨਾ ਹੋਈ, ਕੀ ਘਟਨਾ ਹੋਈ ਹੈ?
ਇਹ ਕੁਲਵੰਤ ਸਿੰਘ ਸਨ of Lal Singh, ਪਿੰਡ ਮੂਲਿਆਂਵਾਲਾ ਦਾ ਘਰ ਹੈ। ਇਹ ਸਾਨੂੰ ਅੱਧਾ ਘੰਟਾ ਪਹਿਲਾਂ ਇਨਫੋਰਮੇਸ਼ਨ ਮਿਲੀ ਕਿ ਕੁਝ ਦੋ ਜਿਹੜੇ ਲੜਕੇ ਨੇ, ਉਹ ਮੋਟਰਸਾਈਕਲ ਤੇ ਆਏ ਨੇ, ਉਹਨਾਂ ਨੇ ਉੱਤੇ ਫਾਇਰਿੰਗ ਕੀਤੀ ਹੈ। ਜਸਟ ਅਸੀਂ ਪਹੁੰਚੇ ਹਾਂ, ਪਹੁੰਚ ਕੇ ਅਸੀਂ ਕਾਰਵਾਈ ਕਰ ਰਹੇ ਹਾਂ।